ਏ ਜੁਗਾਦ ਸਤੇ ਪ੍ਰਤਖ ਸਤੇ ਸਦਾ ਸਦਾ ਸਤੇ ਜਨ ਨਾਨਕ ਦਾਸ ਦਸੋਨਾ ਸ਼ਲੋਕ ਮਹੱਲਾ ਚੌਥਾ ਹਮਰੇ ਹਰ ਜਗ ਜੀਵਨਾ ਹਰ ਜਪਿਓ ਹਰ ਗੁਰਮੰਤ ਹਰ ਅਗਮ ਆਗੋ ਚਰਿ ਅਗਮ ਹਰ ਹਰ ਮਿਲਿਆ ਆਏ ਅਚਿੰਤ ਹਰਿ ਆਪੇ ਘਟ ਘਟ ਵਰਤਦਾ ਹਰਿ ਆਪੇ ਆਪ ਬੇਅੰਤ ਹਰਿਆਪੇ ਸਭ ਰਸ ਭੋਗਦਾ ਹਰਿਆਪੇ ਕਵਲਾ ਕੰਤ ਹਰਿਆਪੇ ਭਿਖਿਆ ਪਾਏਂਦਾ ਸਭ ਸਿਸ਼ਟ ਉਪਾਈ ਜੀ ਜੰਤ ਹਰ ਦੇਵ ਉਹ ਦਾਨ ਦਿਆਲ ਪ੍ਰਭ ਹਰ ਮੰਗੈ ਹਰ ਜਨ ਸੰਤ ਜਨ ਨਾਨਕ ਕੇ ਪ੍ਰਭ ਆਏ ਮਿਲ ਹਮ ਗਾਵਹਿ ਹਰ ਗੁਣ ਸ਼ੰਤ ਮਹੱਲਾ ਚੌਥਾ ਹਰ ਪ੍ਰਭ ਸੱਜਣ ਨਾਮ ਹਰ ਮੈ ਮਨ ਤਨ ਨਾਮ ਸਰੀਰ ਸਭ ਆਸਾ ਗੁਰਮੁਖ ਪੂਰੀਆਂ ਜਨ ਨਾਨਕ ਸੁਣ ਹਰ ਧੀਰ ਪੌੜੀ ਹਰੀ ਉੱਤਮ ਹਰਿਆ ਨਾਮ ਹੈ ਹਰ ਪੁਰਖ ਨਿਰੰજન ਮੌਲਾ ਜੋ ਜਪਦੇ ਹਰ ਹਰ ਦਿਨ ਸਰਾਤ ਤਿਨ ਸੇਵੇ ਚਰਨ ਨਿਤ ਕੋਲਾ ਨਿਤਸਾਰ ਸੰਭਾਲੇ ਸਭ ਜੀ ਜੰਤ ਹਰ ਵਸੈ ਨਿਕਟ ਸਭ ਜੋਲਾ ਸੋ ਬੂਝੈ ਜਿਸਿ ਆਪ ਬੁਝਾਈ ਸੀ ਜਿਸ ਸਤਿਗੁਰੂ ਪ੍ਰਭ ਸੋਲਾ ਸਭ ਗਾਵੋ ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ ਗੁਣ ਗਾਵਤ ਗੁਣੀ ਸਮੋਲਾ ਸ਼ਲੋਕ ਮਹੱਲਾ ਚੌਥਾ ਸੁੱਤਿਆਂ ਹਰ ਪ੍ਰਭ ਚੀਤ ਮਨ ਹਰ ਸਹਜ ਸਮਾਦ ਸਮਾਏ ਜਨ ਨਾਨਕ ਹਰ ਹਰ ਚਾਹੋ ਮਨ ਗੁਰ ਤੁਠਾ ਮੇਲੇ ਮਾਏ ਮਹੱਲਾ ਚੌਥਾ ਹਰ ਇੱਕਸ ਸੇ ਤੀ ਪਰਹੜੀ ਹਰ ਇੱਕੋ ਮੇਰਾ ਚਿੱਤ ਜਨ ਨਾਨਕ ਇੱਕ ਆਧਾਰ ਹਰ ਪ੍ਰਭ ਇੱਕ ਸਤੇਗਤ ਪਤ ਪੌੜੀ ਪੰਚੇ ਸ਼ਬਦ ਵੱਜੇ ਮਤ ਗੁਰਮਤ ਵਡਭਾਗੀ ਅਨਹਦ ਵੱਜਿਆ ਆਨੰਦ ਮੂਲ ਰਾਮ ਸਬ ਦੇਖਿਆ ਗੁਰ ਸ਼ਬਦੀ ਗੋਵਿੰਦ ਗਜਿਆ ਆਦ ਜਗਾ ਦੇਸ ਹਰ ਏਕੋ ਮਤ ਗੁਰਮਤ ਹਰ ਪ੍ਰਭ ਭਜਿਆ ਹਰਦੇਵ ਉਹ ਦਾਨ ਦਿਆਲ ਪ੍ਰਭ ਜਨ ਰਾਖੋ ਹਰ ਪ੍ਰਭ ਲੱਗਿਆ ਸਭ ਧਨ ਕਹੋ ਗੁਰ ਸਤ ਗੁਰੂ ਗੁਰ ਸਤ ਗੁਰੂ ਜਿਤ ਮਿਲ ਹਰ ਪੜਦਾ ਖੱਜਿਆ ਸ਼ਲੋਕ ਮਹੱਲਾ ਚੌਥਾ ਭਗਤ ਸਰੋਵਰ ਉੱਚਲੇ ਸੁਭਾਰ ਭਰੇ ਵਹਨ ਜਿਨਾਂ ਸਤ ਗੁਰ ਮੰਨਿਆ ਜਨ ਨਾਨਕ ਵੱਡ ਭਾਗ ਲਹਨ ਮਹੱਲਾ ਚੌਥਾ ਹਰ ਹਰ ਨਾਮ ਅਸੰਖ ਹਰ ਹਰ ਕੇ ਗੁਣ ਕਤਨ ਨਾ ਜਾਹੇ ਹਰ ਹਰ ਅਗਮ ਅਗਾਧ ਹਰ ਜਨ ਕਿਤ ਬਿਦ ਮਿਲਹਿ ਮਲਾਹੀ ਹਰ ਹਰ ਜਸ ਜਪਤ ਜਪੰਤ ਜਨ ਇਕ ਤਿਨ ਨਹੀਂ ਕੀਮਤ ਪਾਏ ਜਨ ਨਾਨਕ ਹਰ ਅਗਮ ਪ੍ਰਭ ਹਰ ਮੇਲ ਲੈ ਹੋ ਲੜ ਲਾਈ ਪੌੜੀ ਹਰ ਅਗਮ ਆਗੋਚਰ ਅਗਮ ਹਰ ਕਿਉ ਕਰ ਹਰ ਦਰਸ਼ਨ ਪਿਖਾਂ ਕਿਸ ਵਖਰ ਹੋਏ ਸੋ ਵਰਨੀਐ ਤਿਸ ਰੂਪ ਨਾ ਰਿਖਾ ਜਿਸੁ ਬੁਝਾਏ ਆਪੁ ਬੁਝਾਏ ਦੇ ਸੋਈ ਜਨ ਦਿਖਾ ਸਤ ਸੰਗਤ ਸਤ ਗੁਰ ਚਟਸਾਲ ਹੈ ਜਿਤ ਹਰ ਗੁਣ ਸਿਖਾ ਤਨ ਤਨ ਸੋ ਰਸਨਾ ਧਨ ਕਰ ਤਨ ਸੋ ਪਾਧਾ ਸਤ ਗੁਰ ਜਿਤ ਮਿਲ ਹਰ ਲੇਖਾ ਲਿਖਾ ਸਲੋਕ ਮਹਲਾ 4 ਹਰ ਹਰ ਨਾਮ ਅੰਮ੍ਰਿਤ ਹੈ ਹਰ ਜਪੀਐ ਸਤ ਗੁਰ ਭਾਇ ਹਰ ਹਰ ਨਾਮ ਪਵਿੱਤ ਹੈ ਹਰ ਜਪਤ ਸੁਨਤ ਦੁਖ ਜਾਏ ਹਰ ਨਾਮ ਤਿਨਹੀ ਅਰਾਧਿਆ ਜਿਨ ਮਸਤਕ ਲਿਖਿਆ ਧੁਰ ਪਾਏ ਹਰ ਦਰਗਾਹ ਜਨ ਪੈ ਨਾਈਨ ਜਿਨ ਹਰ ਮਨ ਵਸਿਆ ਆਏ ਜਨ ਨਾਨਕ ਤੇ ਮੁਖ ਉਜਲੇ ਜਿਨ ਹਰ ਸੁਨਿਆ ਮਨ ਭਾਏ ਮਹੱਲਾ ਚੌਥਾ ਹਰ ਹਰ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਜਿਨ ਧੁਰ ਮਸਤਕ ਲਿਖਿਆ ਤਿੰਨ ਸਤਗੁਰ ਮਿਲਿਆ ਆਏ ਤਨ ਮਨ ਸੀਤਲ ਹੋਇਆ ਸ਼ਾਂਤ ਵਸਦੀ ਮਨ ਆਏ ਨਾਨਕ ਹਰ ਹਰ ਚਾਉਂਦਿਆਂ ਸਭ ਦਾਲਦ ਦੁੱਖ ਲੈ ਜਾਏ ਪੌੜੀ ਹਉ ਵਾਰਿਆ ਤਿੰਨ ਕੋ ਸਦਾ ਸਦਾ ਜਿੰਨਾ ਸਤਗੁਰ ਮੇਰਾ ਪਿਆਰਾ ਦੇਖਿਆ ਤਿੰਨ ਕੋ ਮਿਲਿਆ ਮੇਰਾ ਸਤਗੁਰੂ ਜਿਨ ਕੋ ਧੁਰ ਮਸਤਕ ਲੇਖਿਆ ਹਰ ਅਗਮ ਧਿਆਇਆ ਗੁਰਮਤੀ ਦੇਸ ਰੂਪ ਨਹੀਂ ਪ੍ਰਵਰੇਖਿਆ ਗੁਰਬਚਨ ਧਿਆਇਆ ਜਿਨਾਂ ਅਗਮ ਹਰ ਤੇ ठाकुर ਸੇਵ ਕਰਾਲ ਏਕਿਆ ਸਭ ਕਹੋ ਮੁਖ ਨਰਨਰ ਹਰੇ ਨਰਨਰ ਹਰੇ ਨਰਨਰ ਹਰੇ ਹਰਲਾਹਾ ਹਰ ਭਗਤ ਵਸੇਖਿਆ ਸ਼ਲੋਕ ਮਹਲਾ ਚੌਥਾ ਰਾਮ ਨਾਮ ਰਮ ਰਵ ਰਹੇ ਰਮ ਰਾਮੋ ਰਾਮ ਰਮੀਤਾ ਕਟ ਕਟ ਆਤਮ ਰਾਮ ਹੈ ਪ੍ਰਭ ਖੇਲ ਕੀ ਓ ਰੰਗ ਰੀਤ ਹਰ ਨਿਕਟ ਵਸੈ ਜਗ ਜੀਵਨਾ ਪਰਗਾਸ ਕੀ ਓ ਗੁਰ ਮੀਤ ਹਰ ਸੁਆਮੀ ਹਰ ਪ੍ਰਭ ਤਿੰਨ ਮਿਲੇ ਜਿਨ ਲਿਖਿਆ ਧੁਰ ਹਰ ਪ੍ਰੀਤ ਜਨ ਨਾਨਕ ਨਾਮ ਧਿਆਇਆ ਗੁਰਬਚਨ ਜਪਿਓ ਮਨ ਕੀਤਾ ਮਹੱਲਾ ਚੌਥਾ ਹਰ ਪ੍ਰਭ ਸੱਜਣ ਲੋੜ ਲਹੋ ਭਾਗ ਵਸੈ ਵਡ ਭਾਗ ਗੁਰਪੂਰ ਦੇ ਖਾਲਿਆ ਨਾਨਕ ਹਰ ਨਿਵਲਾਗ ਪੌੜੀ ਤਨ ਤਨ ਸੁਹਾਵੀ ਸਫਲ ਘੜੀ ਜਿਤ ਹਰ ਸੇਵਾ ਮਨ ਪਾਣੀ ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ ਮੇਰੇ ਹਰ ਪ੍ਰਭ ਅਕਥ ਕਹਾਣੀ ਕਿਉ ਪਾਈਐ ਕਿਉ ਦੇਖੀਐ ਮੇਰਾ ਹਰ ਪ੍ਰਭ ਸੁਗੜ ਸੁਜਾਣੀ ਹਰ ਮੇਲ ਦਿਖਾਏ ਆਪ ਹਰ ਗੁਰਬਚਨੀ ਨਾਮ ਸੁਮਾਣੀ ਇਨੇ ਵਿੱਤੋ ਨਾਨਕ ਵਾਰਿਆ ਜੋ ਜਪਦੇ ਹਰ ਨਿਰਬਾਣੀ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਰਤੇ ਲੋਇਣਾ ਗਿਆਨ ਅੰਜਨ ਗੁਰ ਦੇ ਮੈਂ ਪ੍ਰਭ ਸੱਜਣ ਪਾਇਆ ਜਨ ਨਾਨਕ ਸਹਿਜ ਮਿਲੇ ਮਹੱਲਾ ਚੌਥਾ ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੇ ਨਾਮੋ ਪੜੈ ਨਾਮ ਰਹੈ ਲਿਵ ਲਾਇ ਨਾਮ ਪਦਾਰਥ ਪਾਈਐ ਚਿੰਤਾ ਗਈ ਬਿਲਾਏ ਸਤਿਗੁਰ ਮਿਨਿਐ ਨਾਮ ਊਪਜੈ ਰਿਸ਼ਨਾ ਭੁਖ ਸਭ ਜਾਏ ਨਾਨਕ ਨਾਮੇ ਰਤਿਆ ਨਾਮੋ ਪੱਲੈ ਪਾਈ ਪੌੜੀ ਤੁਧਿ ਆਪੇ ਜਗਤਿ ਅਪਾਏ ਕੈ ਤੁਧਿ ਆਪੇ ਵਸਗਤ ਕੀਤਾ ਇਕ ਮਨਮੁਖ ਕਰਹਾਰਾਇਣ ਇਕ ਨਾਮੇਲ ਗੁਰੂ ਤਿਨਾ ਜੀਤਾ ਹਰ ਊਤਮ ਹਰ ਪ੍ਰਭ ਨਾਮ ਹੈ ਗੁਰੂ ਬਾਣੀ ਨੇ ਸਭਾ ਗੈ ਲੀਤਾ ਦੁੱਖ ਦਾਲਦ ਸਭੋ ਲਹਿ ਗਿਆ ਜਾਂ ਨਾਉ ਗੁਰੂ ਹਰ ਦੀਤਾ ਸਭ ਸੇਵੋ ਮੋਹਨੋ ਮਨ ਮੋਹਨੋ ਜਗ ਮੋਹਨੋ ਜਿਨ ਜਗਤ ਉਪਾਏ ਸਭੋ ਵਸ ਕੀਤਾ ਸ਼ਲੋਕ ਮਹੱਲਾ ਚੌਥਾ ਮਨ ਅੰਤਰ ਹਉ ਮੈ ਰੋਗ ਹੈ ਭ੍ਰਮ ਪੂਲੇ ਮਨ ਮੁਖ ਦੁਰਜਨਾ ਨਾਨਕ ਰੋਗ ਵੰਜਾਈ ਮੇਲਾ ਸਾਤ ਗੁਰ ਸਾਧੂ ਸੱਜਣਾ ਮਹੱਲਾ ਚੌਥਾ ਮਨ ਤਨ ਧਾਮ ਸੰਗਾਰਵਾ ਜਾਂ ਦੇਖਾਂ ਹਰ ਨੈਣੀ ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੁਨੇ ਪੌੜੀ ਜਗਨਨਾਥ ਜਗਦੀਸ਼ਰ ਕਰਤੇ ਅਪਰੰਪਰ ਪੁਰਖ ਅਤੋਲ ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ ਹਰਿ ਊਤਮ ਹਰ ਨਾਮ ਅਮੋਲ ਜਿਨ ਧਿਆਇਆ ਹਿਰਦੈ ਦਿਨ ਸਰਾਤ ਤੇ ਮਿਲੇ ਨਹੀਂ ਹਰ ਰੋਲ ਵਡਭਾਗੀ ਸੰਗਤ ਮਿਲੇ ਗੁਰਸਤ ਗੁਰਪੂਰਾ ਬੋਲ ਸਭ ਧਾਵੋ ਹੋ ਨਰ ਨਾਰਾਇਣੋ ਨਾਰਾਇਣੋ ਜਿਤ ਚੂਕਾ ਜਮ ਝਗੜ ਚ ਘੋਲ ਸ਼ਲੋਕ ਮਹੱਲਾ ਚੌਥਾ ਹਰ ਜਨ ਹਰ ਹਰ ਚਾਉਂਦੇ ਆ ਸਰ ਸੰਧਿਆ ਗਾਵਾਰ ਨਾਨਕ ਹਰ ਜਨ ਹਰ ਨਿਵ ਉੱਭਰੇ ਜਿਨ ਸੰਧਿਆ ਤਿਸ ਫਿਰ ਮਾਰ ਮਹੱਲਾ ਚੌਥਾ ਅਕੀਂ ਪ੍ਰੇਮ ਕਸਾਹੀਆ ਹਰ ਹਰ ਨਾਮ ਪੇਖਨ ਜੇ ਕਰ ਦੂਜਾ ਦੇਖਦੇ ਜਨ ਨਾਨਕ ਕਾਢ ਦੇ ਚੰਨ ਪੌੜੀ ਜਲ ਥਲ ਮਹੀਲ ਪੂਰਨੋ ਅਪਰੰਪਰ ਸੋਈ ਜੀ ਜੰਤ ਪ੍ਰਿਤਪਾਲ ਦਾ ਜੋ ਕਰੇ ਸੋ ਹੋਈ ਮਾਤ ਪਿਤਾ ਸੁਤ ਭਰਾਤ ਮੀਤ ਤਿਸ ਬਿਨ ਨਹੀਂ ਕੋਈ ਘਟ ਘਟ ਅੰਤਰ ਰਵ ਰਹਿਆ ਜਪਿਓ ਹੋ ਜਨ ਕੋਈ ਸਗਲੇ ਜੱਪੋ ਹੋ ਗੋਪਾਲ ਗੁਣ ਪ੍ਰਗਟ ਸਭ ਲੋਈ ਸਲੋਕ ਮਹੱਲਾ ਚੌਥਾ ਗੁਰਮੁਖ ਮਿਲੇ ਸੇ ਸੱਜਣਾ ਹਰ ਪ੍ਰਭ ਪਾਇਆ ਰੰਗ ਜਨ ਨਾਨਕ ਨਾਮ ਸਲਾਹੇ ਤੂੰ ਲੁੱਡ ਲੁੱਡ ਦਰਗਹਿ ਵਾਣਿ ਮਹੱਲਾ ਚੌਥਾ ਹਰ ਤੂੰ ਹੈ ਦਾਤਾ ਸਭ ਸਦਾ ਸਭ ਜੀ ਤੁਮਾਰੇ ਸਭ ਤਦੈ ਨੂੰ ਆਰਾਧ ਦੇ ਦਾਨ ਦੇਹ ਪਿਆਰੇ ਹਰ ਦਾਤੈ ਦਾਤਾਰ ਹੱਥ ਕੱਢਿਆ ਮੀਹੂ ਉੱਠਾ ਸੰਸਾਰੀ ਅਨਜਮਿਆ ਖੇਤੀ ਭਾਉ ਕਰ ਹਰਨਾਮ ਸੁਮਾਰੇ ਜਨ ਨਾਨਕ ਮੰਗੇ ਦਾਨ ਪ੍ਰਭ ਹਰਨਾਮ ਅਧਾਰੀ ਪੌੜੀ ਇੱਛਾ ਮਨ ਕੀ ਪੂਰੀਐ ਜੱਪੀਐ ਸੁਖ ਸਾਗਰ ਹਰ ਕੀ ਚਰਨ ਅਰਾਧਿਐ ਗੁਰ ਸ਼ਬਦ ਰਤਨਾਗਰ ਮਿਲ ਸਾਧੂ ਸੰਗ ਉਧਾਰ ਹੋਇ ਹਟੈ ਜਮ ਕਾਗਰ ਜਨਮ ਪਦਾਰਥ ਜੀਤੀਐ ਜਪ ਹਰ ਬੈਰਾਗਰ ਸਭ ਪਵੋ ਸਰਨ ਸਤ ਗੁਰੂ ਕੀ ਬਿਨ ਸਹਿ ਦੁਖ ਦਾਗਰ ਸ਼ਲੋਕ ਮਹੱਲਾ ਚੌਥਾ ਹਉ ਟੁੰਢੇਂਦੀ ਸੱਜਣਾ ਸੱਜਣ ਮੈਂ ਡਹਿ ਨਾਲ ਜਨ ਨਾਨਕ ਅਲਖ ਨਾ ਲਖੀਐ ਗੁਰਮੁਖ ਦੇਹ ਦਿਖਾਲ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸੱਚੈ ਦੇਸ ਬਿਨ ਰਹਿਣ ਨਾ ਜਾਈ ਸਤ ਗੁਰੂ ਮਿਲੈ ਤਾਂ ਪੂਰਾ ਪਾਈਐ ਹਰ ਰਸ ਰਸਨ ਰਸਾਈ ਪੌੜੀ ਕੋਈ ਗਾਵੇ ਕੋ ਸੁਣੈ ਕੋ ਉਚਰ ਸੁਣਾਵੇ ਜਨਮ ਜਨਮ ਕੀ ਮਲ ਉਤਰੈ ਮਨ ਚਿੰਦਿਆ ਪਾਵੇ ਆਉਣ ਜਾਣਾ ਮੀਟੀਐ ਹਰ ਕੇ ਗੁਣ ਗਾਵੇ ਆਪ ਤਰਹਿ ਸੰਗੀਤ ਰਾਹੀ ਸਭ ਕਟੰਮ ਤਰਾਵੇ ਜਨ ਨਾਨਕ ਤਿਸ ਬਲੇ ਹਾਰ ਲੈ ਜੋ ਮੇਰੇ ਹਰ ਪ੍ਰਭ ਭਾਵੈ ਸ਼ੁੱਧ ਰਾਗ ਕਾਂੜਾ ਬਾਣੀ ਨਾਮਦੇਵ ਜੀਓ ਕੀ ਏਕ ਓੰਕਾਰ ਸਤਗੁਰ ਪ੍ਰਸਾਦ ਹੈ ਸੋ ਰਾਮ ਰਾਏ ਅੰਤਰ ਜਾਮੀ ਜੈਸੇ ਦਰਪਨ ਮਾਹੀ ਬਦਨ ਪਰਵਾਨੀ ਰਹਾਉ ਵਸੈ ਘਟਾ ਘਟ ਲੀਪ ਨਾ ਸ਼ੀਪੈ ਬੰਦਨ ਮੁਕਤਾ ਜਾਤ ਨਾਂ ਦੀਸੈ ਪਾਣੀ ਮਾਹੀ ਦੇਖ ਮੁਖ ਜੈਸਾ ਨਾਵੇਂ ਕੋ ਸੁਆਮੀ ਬੀਠਲ ਐਸਾ ਰਾਗ ਕਲਿਆਣ ਮੁਹੱਲਾ ਚੌਥਾ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਮਾ ਰਮਰਾਮੈ ਅੰਤ ਨਾ ਪਾਇਆ ਹਮ ਬਾਰਿਕ ਪ੍ਰਿਤ ਪਾਰੇ ਤੁਮਰੇ ਤੂੰ ਬਾਡ ਪੁਰਖ ਪਿਤਾ ਮੇਰਾ ਮਾਇਆ ਰਹਾ ਹਰ ਕੇ ਨਾਮ ਅਸੰਖ ਅਗਮ ਹੈ ਅਗਮ ਅਗਮ ਹਰ ਰਾਯਾ ਗੁਣੀ ਗਿਆਨੀ ਸੁਰਤ ਬਹੁ ਕੀਨੀ ਇਕ ਤਿਲ ਨਹੀਂ ਕੀਮਤ ਪਾਇਆ ਗੋਬਿੰਦ ਗੁਣ ਗੋਬਿੰਦ ਸਦ ਗਾਵਹਿ ਗੁਣ ਗੋਬਿੰਦ ਅੰਤ ਨਾ ਪਾਇਆ ਤੂੰ ਅਮਿਤ ਅਤੋਲ ਅਪਰੰਪਰ ਸੁਆਮੀ ਬਹੁ ਜਪੀਐ ਥਾਹਾ ਨਾ ਪਾਇਆ ਕੁਸਤਤ ਕਰਹ ਤੁਮਰੀ ਜਨਮਾਦੋ ਗੁਨ ਗਾਵਹਿ ਹਰ ਰਾਇਆ ਤੁਮ ਜਲ ਨਿਦ ਹਮ ਮੀਨੇ ਤੁਮਰੇ ਤੇਰਾ ਅੰਤ ਨਾ ਕਤਹੂ ਪਾਇਆ ਜਨ ਕੋ ਕਿਰਪਾ ਕਰਹੁ ਮਦਸੂਦਨ ਹਰ ਦੇਵਹੁ ਨਾਮ ਜਪਾਇਆ ਮੈਂ ਮੂਰਖ ਅੰਦਲੇ ਨਾਮ ਟੇਕ ਹੈ ਜਨ ਨਾਨਕ ਗੁਰਮੁਖ ਪਾਇਆ ਕਲਿਆਣ ਮਹੱਲਾ ਚੌਥਾ ਹਰ ਜਨ ਗੁਣ ਗਾਵਤ ਹਸਿਆ ਹਰ ਹਰ ਭਗਤ ਬਣੀ ਮਤ ਗੁਰਮਤ ਧੁਰ ਮਸਤਕ ਪ੍ਰਵਲਿਖਿਆ ਰਹਾਉ ਗੁਰ ਕੇ ਪੈਗ ਸਿਮਰਉ ਦਿਨ ਰਾਤੀ ਮਨ ਹਰ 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 ਬਸਤਿਆ ਹਰ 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 ਕੀਰਤ ਜਗ ਸਾਰੀ ਘਸ ਚੰਦਨ ਜਸ ਘਸਿਆ ਹਰ ਜਨ ਹਰ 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 ਲਿਵ ਲਾਈ ਸਭ ਸਾਖਤ ਖੋਜ ਪਿਆ ਜਿਉ ਕੀਰਤ ਸੰਜੋਗ ਚੱਲਿਓ ਨਰ ਨਿੰਦਕ ਪਗ ਨਾਗਨ ਸ਼ੋਹੇ ਜਲਿਆ ਜਨ ਕੇ ਤੁਮ ਹਰ ਰਾਖੇ ਸੁਆਮੀ ਤੁਮ ਜੁਗ ਜੁਗ ਜਨ ਰੱਖਿਆ ਕਹਾਂ ਭਿਆ ਦੇਤ ਕਰੀ ਬਖੀਲੀ ਸਭ ਕਰ ਕਰ ਝੜ ਪਰਿਆ ਜੇਤੇ ਜੀ ਜੰਤ ਪ੍ਰਭ ਕੀਏ ਸਭ ਕਾਲੈ ਮੁਖ ਗਰਸਿਆ ਹਰ ਜਨ ਹਰ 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 ਪ੍ਰਭ ਰਾਖੀ ਜਨ ਨਾਨਕ ਸਰਨ ਪਇਆ ਕਲਿਆਣ ਮਹੱਲਾ ਚੌਥਾ ਮੇਰੇ ਮਨ ਜਪ ਜਪ ਜਗਨਨਾਥੇ ਗੁਰਪ੍ਰਦੇਸ ਹਰਨਾਮ ਧਿਆਉ ਸਭ ਕਿਲ ਬੇਖ ਦੁਖ ਲਾਥੇ ਰਹਾਉ ਰਸਨਾ ਏਕ ਜਸ ਗਾਏ ਨਾ ਸਾਕੈ ਬਹੁ ਕੀਜੈ ਬਹੁ ਰਸ ਨਥੇ ਬਾਰ ਬਾਰ ਖਿਨ ਪਲ ਸਭ ਗਾਵਹਿ ਗੁਨ ਕਹਿ ਨਾ ਸਕਹਿ ਪ੍ਰਭ ਤੁਮੰਥੇ ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ ਹਮ ਲੋਚਹਿ ਪ੍ਰਭ ਦੇਖਨਥੇ ਤੁਮ ਬੜਦਾਤੇ ਜੀ ਜੀਨ ਕੇ ਤੁਮ ਜਾਣ ਨਾਹੁ ਹਮ ਬਿਰਥੇ ਕੋਈ ਮਾਰਗ ਪੰਥ ਬਤਾਵੇ ਪ੍ਰਭ ਕਾ ਕਹੋ ਤਿਨ ਕੋ ਕਿਆ ਦਿਨ ਥੇ ਸਭ ਤਨ ਮਨ ਅਰਪਾਉ ਅਰਪ ਅਰਾਪਾਉ ਕੋਈ ਮੇਲੇ ਪ੍ਰਭ ਮਿਲ ਥੇ ਹਰ ਕੇ ਗੁਣ ਬਹੁਤ ਬਹੁਤ ਬਹੁ ਸੋਬਾ ਹਮ ਤੁਸ਼ ਕਰ ਕਰ ਬਰਨ ਥੇ ਹਮਰੀ ਮਤ ਵਸਗਤ ਪ੍ਰਭ ਤੁਮ ਰਹਿ ਜਨ ਨਾਨਕੇ ਪ੍ਰਭ ਸਮਰਥੇ ਕल्याण ਮਹੱਲਾ